पिस्तौल दी नोक ਤੇ ਕੱਲ ਰਾਤ ਇੱਕ کارਖਾਨਾ ਦਾ ਮਾਮਲਾ ਸਾਹਮਣੇ ਆਇਆ ਸੀ ਤੇ ਉਸ ਮਾਮਲੇ ਦੀ ਜਿਹੜੀ ਪੂਰੀ ਜਾਣਕਾਰੀ ਅੱਜ ਪੁਲਿਸ ਵੱਲੋਂ ਦਿੱਤੀ ਗਈ ਹੈ ਆਓ ਸੁਣਦੇ ਹਾਂ ਕੀ ਕਹਿਣਾ ਹੈ ਜਿਹੜਾ ਹੈਗਾ 379 ਬੀ ਦੇ ਥੱਲੇ ਅਸੀਂ ਜਿਹੜਾ ਇਹ ਮੁਕਦਮਾ ਤਹਿਤ ਦਰਜ ਕੀਤਾ ਸੀਗਾ ਨਾਲ ਇਹਦੇ ਆਮ ਐਕਟ ਵੀ ਲਗਾਇਆ ਹੈਗਾ ਹਾਂਜੀ ਇਹ ਜਿਹੜਾ ਹੈਗਾ ਇਹਦੇ ਵਿੱਚ ਬਦਈ ਰਜੀਵ ਸ਼ਰਮਾ ਸੀਗਾ ਜਿਹੜਾ ਟੈਕਸੀ ਚਾਲਕ ਸੀਗੇ ਇਹਦੇ ਵਿੱਚ ਜਿਹੜਾ ਅਰਸ਼ਦੀਪ ਸਿੰਘ ਉਹਨੂੰ ਯਾਦਵਿੰਦਰ ਸਿੰਘ ਅਤੇ ਪਰਵੇਸ਼ਰ ਸਿੰਘ ਜਿਹੜਾ ਹੈਗਾ ਪਰਮੇਸ਼ਰ ਸਿੰਘ ਹੈਗਾ ਇਹਨਾਂ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਬੇਸਿਕਲੀ ਇਹਨਾਂ ਨੇ ਕੀ ਕੀਤਾ ਕਿ ਜਿਹੜੇ ਜਿਹੜੇ ਤਿੰਨੇ ਦੋਸ਼ੀ ਹੈਗੇ ਨੇ ਇਹਨਾਂ ਨੇ ਪਰਸੋਂ ਦਰਬਾਰ ਸਾਹਿਬ ਮੱਥਾ ਟੇਕਿਆ ਤੇ ਵਾਪਸ ਜਾਣ ਲੱਗੇ ਆ ਇਹਨਾਂ ਨੇ ਇੱਕ ਰਜੀਵ ਸ਼ਰਮਾ ਜਿਹੜੇ ਟੈਕਸੀ ਡਰਾਈਵਰ ਹੈ ਉਹਨਾਂ ਨੂੰ ਹਾਇਰ ਕੀਤਾ 700 ਰੁਪਏ ਦੇ ਕੇ ਸਾਡਾ ਭਰਾ ਜਿਹੜਾ ਹੈਗਾ 에어ਪੋਰਟ ਤੇ ਆ ਰਿਹਾ ਸੀ ਟੈਕਸੀ ਲੈ ਕੇ ਜਾਣੀ ਹੈ ਜਦੋਂ ਇਹ ਥੋੜੀ ਅੱਗੇ ਆਏ ਜਦੋਂ ਆਪਣਾ ਕਚੈਰੀ ਚੌਂਕ ਤੇ ਲਾਗੇ ਪੁਲ ਤੇ ਲਾਗੇ ਆਏ ਤੇ ਉਹਨਾਂ ਨੇ ਇਹਨਾਂ ਦੇ ਕੋਲ ਇੱਕ ਤਿੰਨ ਉਸਤਰੇ ਬਰਾਮਤ ਹੋਏ ਨੇ ਇੱਕ ਲਾਈਟਰ ਪਿਸਤਲ ਹੈਗਾ ਜਿਹੜਾ ਉਹ ਇਹਨਾਂ ਨੇ ਉਹ ਪਿਸਤਲ ਤਾਨ ਦਿੱਤਾ ਉਹਦੇ ਤੇ ਉਹਨੂੰ ਕਿਹਾ ਵੀ ਜੇ ਪੁਲਿਸ ਨੇ ਅੱਗੇ ਕਿਤੇ ਵੀ ਤੂੰ ਗੱਡੀ ਰੋਕੀ ਤੇ ਅਸੀਂ ਤੈਨੂੰ ਗੋਲੀ ਮਾਰ ਦਾਂਗੇ ਇਸ ਚੀਜ਼ ਨੂੰ ਜਿਹੜਾ ਹੈਗਾ ਸਾਨੂੰ ਇਨਫੋਰਮੇਸ਼ਨ ਇੰਟਰਸੈਪਟ ਹੋ ਗਈ ਕਿਸੇ ਤਰੀਕੇ ਨਾਲ ਅਸੀਂ ਗੁਮਟਾਲੇ ਪੁਲ ਦੇ ਉੱਤੇ ਜਿਹੜਾ ਸੀਗਾ ਪੁਲਿਸ ਨੇ ਜਿਹੜਾ ਹੈਗਾ ਚੌਕਸੀ ਕਰਦਿਆ ਹੋਇਆ ਇਮੀਡੀਏਟਲੀ ਜਿਹੜਾ ਸੀਗਾ ਉੱਥੇ ਜੜੀ ਹੈਗੀ ਆ ਟ੍ਰੈਫਿਕ ਜਾਮ ਕਰਤੀ ਜਿਹਦੇ ਵਿੱਚ ਇਹ ਫਸ ਗਏ ਔਰੇ ਤਿੰਨੇ ਦੋਸ਼ੀ ਜਿਹੜੇ ਹੈਗੇ ਆ ਉਤੋਂ ਭੱਜਿਆ ਭੱਜੇ ਤੇ ਜਿਹਨੇ ਪੁਲਿਸ ਨੇ ਜਿਹੜੇ ਹੈਗੇ ਮਗਰ ਪੈਗੇਣਾ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਸੋ ਇਸ ਤਰ੍ਹਾਂ ਇਹਨਾਂ ਕੋਲ ਜਿਹੜਾ ਸੀਗਾ ਤਿੰਨੇ ਉਸਤਰੇ ਜਿਹੜੇ ਹੈਗੇ ਉਹਨਾਂ ਨੇ ਵਰਤੇ ਸੀਗੇ ਉਹ ਔਰ ਜਿਹੜਾ ਵੈਪਨ ਇਹਨਾਂ ਨੇ ਕੀਤਾ ਔਰ ਸੈਕੰਡ ਜਿਹੜੀ ਗੱਡੀ ਹੈਣਾ ਜਿਹੜੀ ਉਦੋਂ ਸਨੇਚ ਕੀਤੀ ਆ ਉਹ ਇਮੀਡੀਏਟਲੀ ਜਿਹੜੀ ਹੈਗੀ ਆ ਵਿਦਨ ਅਸੀਂ 10 15 ਮਿੰਟ ਦੇ ਵਿੱਚ ਵਿੱਚ ਹੀ ਸਾਰੇ ਜਿਹੜਾ ਹੈ ਆਪਰੇਸ਼ਨ ਕਰਕੇ ਤੀਜ ਨੂੰ ਅਸੀਂ ਫੜ ਲਿਆ ਸੀ ਸਰ ਕਿੱਥੋਂ ਦੇ ਆਣ ਵਾਲੇ ਸੀ ਇਹ ਤਿੰਨੇ ਬੰਦੇ ਜਿਹੜੇ ਹੈਗੇ ਬਠਿੰਡੇ ਦੇ ਰਹਿਣ ਵਾਲੇ ਹੈਗੇ ਨੇ ਜੀ ਬਠਿੰਡੇ ਦੇ ਇੱਥੇ ਕਰਨਾ ਸੀ ਇੱਥੇ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ ਜਦੋਂ ਵਾਪਸ ਜਾ ਰਹੇ ਸੀਗੇ ਤੇ ਇਹਨਾਂ ਦਾ ਪਲਾਨ ਬਣ ਗਿਆ ਵੀ ਜਾਂਦੇ ਜਾਂਦੇ ਇੱਕ ਗੱਡੀ ਵੀ ਸਨੇਚ ਕਰਕੇ ਲੈ ਜਾਈਏ ਸੋ ਇਹਨਾਂ ਨੇ ਇਸ ਤਰ੍ਹਾਂ ਹਾਂਜੀ ਇਹਨਾਂ ਦੇ ਕੋ ਪਹਿਲਾ ਵੀ ਮਾਮਲਾ ਦਰਜ ਇਹਨਾਂ ਦਾ ਤੇ ਪਹਿਲਾ ਮਾਮਲਾ ਨਹੀਂ ਦਰਜ ਹੈਗਾ ਪਹਿਲਾ ਮਾਮਲਾ ਹੀ ਹੈਗਾ ਜੀ ਤੇ ਸਰ ਇਹ ਥ੍ਰਿਲ ਵਾਸਤੇ ਕੀਤਾ ਉਹਨਾਂ ਨੇ ਕਿ ਮਤਲਬ ਵੈਸੇ ਹੀ ਕੋਈ ਮਤਲਬ ਕੋਈ ਵੇਚਰੀ ਸੀ ਕਿੱਥੇ ਜਾਣੀ ਸੀ ਕਿਉਂਕਿ ਬੜਾ ਇਦਾਂ ਦਾ ਲੱਗਦਾ ਜੀ ਦੇਖੋ ਪੁੱਛ ਗਿਸ਼ਤ ਹੋਤਾ ਇਹਨਾਂ ਨੇ ਇਹੀ ਦੱਸਿਆ ਕਿ ਆਉਂਦੇ ਆਉਂਦੇ ਦਿਮਾਗ ਦੇ ਵਿੱਚ ਆਈਡੀਆ ਆਇਆ ਵੀ ਆਏ ਹੋਏ ਆ ਚਲੋ ਹੁਣ ਗੱਡੀ ਲੈ ਚੱਲਨੇ ਆ ਬਟ ਇੰਟੈਂਸ਼ਨ ਕੀ ਸੀਗੀ ਉਹ ਤਾਂ ਇਹ ਇਹ ਹੀ ਦੱਸ ਰਹੇ ਬਾਕੀ ਪਾਰਟ ਆਫ ਇਨਵੈਸਟੀਗੇਸ਼ਨ ਰਿਮਾਂਡ ਤੇ ਲੈ ਕੇ ਹੋਰ ਬਰੀਕੀ ਨਾਲ ਪੁੱਛ ਕੇ ਕੀਤੀ ਜਾਏਗੀ ਗਾਗਵਾਂਡੇ ਮਿੰਗੇ ਹਾਂ ਗਾ ਇਹਨਾਂ ਨੇ 700 ਰੁਪਏ ਦੇ ਵਿੱਚ 에어ਪੋਰਟ ਲਈ ਉਹਨਾਂ ਨੂੰ ਹਾਇਰ ਕੀਤਾ ਸੀ ਭਾਈ ਕਿੰਨੀ ਉਮਰ ਹੈ ਇਹਨਾਂ ਦੀ ਦੇਖਣ ਚ ਲੱਗਦਾ ਨਹੀਂ ਇਹਨਾਂ ਸਾਰਿਆਂ ਦੀ ਉਮਰ ਜਿਹੜੀ ਹੈਗੀ ਜੀ ਆਪਣੀ 20 ਤੋਂ ਲੈ ਕੇ 25 ਸਾਲ ਦੇ ਵਿੱਚ ਦੇ ਵਿੱਚ ਜਿੰਦੇ ਕਰਦੇ ਕੀ ਹੈ ਦੋ ਖੇਤੀਬਾੜੀ ਕਰ ਰਹੇ ਯਾਦਵਿੰਦਰ ਤੇ ਪਰਮੇਸ਼ਰ ਖੇਤੀਬਾੜੀ ਕਰ ਰਿਹਾ ਦੂਸਰਾ ਅਰਸ਼ਦੀਪ ਜਿਹੜਾ ਉਹ ਸਟੂਡੈਂਟ ਹੈ ਸਰ ਜਿਹੜੀ ਪਿਸਟਲ ਹੈ ਛੋਣਾ ਪਿਸਟਲ ਹੈ ਲਾਈਟਰ ਪਿਸਟਲ ਜਿਹੜੀ ਖਡਾਉਣਾ ਪਿਸਟਲ ਆਪਾਂ ਕਹਿੰਦੇ ਨੇ ਪਰ ਵੇਖਣ ਨੂੰ ਇਹ ਜਿਹੜੀ ਹੈਗੀ ਹੈ ਜੈਨੂਨ ਨਹੀਂ ਲੱਗਦੀ ਹੈ। ਉਹ ਗੱਡੀ ਦੇ ਸ਼ੀਸ਼ੇ-ਸ਼ੂਸ਼ੇ ਵੀ ਟੁੱਟੇ ਸਨ। ਉਹ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਸਾਰੇ ਪਾਸੇ ਜਦੋਂ ਪੁਲਿਸ ਨੂੰ ਰੌਲਾ ਪਾਤਾ ਫਿਰ ਉਹ ਕਸ਼ਮਾ-ਕਾਸ਼ ਦੇ ਵਿੱਚ ਇਹਨਾਂ ਨੇ ਜਿਹੜਾ ਹੈਗਾ ਗੱਡੀ ਨੂੰ ਜਿਹੜਾ ਹੈਗਾ ਡੈਮੇਜ ਕਰਤਾ। ਉਤੋਂ ਭੱਜਣ ਦੀ ਕੋਸ਼ਿਸ਼ ਕੀਤੀ। ਭੱਜਣ ਦੀ ਕੋਸ਼ਿਸ਼ ਕੀਤੀ ਕਿਉਂਕਿ ਹਫੜਾ-ਦਫੜੀ ਮੱਚ ਗਈ ਇਹਨਾਂ ਨੂੰ ਇੱਕਦਮ ਪਤਾ ਲੱਗ ਗਿਆ ਵੀ ਪੁਲਿਸ ਮਗਰ ਪੈ ਗਈਆਂ ਪੁਲਿਸ ਨੂੰ ਕੋ ਨਾਕਾ ਲਾਤਾ ਫਿਰ ਇਹਨਾਂ ਨੇ ਤੋਂ। ਪੁਲਿਸ ਨੇ ਘੇਰਾ ਪਾ ਕੇ ਲੋਕ ਗ੍ਰਿਫਤਾਰ ਹੋਰ ਵੀ ਲੋਕ ਸੀ ਇਹ ਨਾਲ ਕੋਈ ਅੱਜ ਨਹੀਂ ਨਹੀਂ ਫਿਲਹਾਲ ਤਾਂ ਤਿੰਨੇ ਹੈਗੇ ਤਿੰਨੇ ਹੀ ਜਿਹੜੇ ਗ੍ਰਿਫਤਾਰ ਕਰ ਲਏ ਗਏ ਨੇ ਠੀਕ ਹੈ ਜੀ ਥੈਂਕ ਯੂ